ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਆਪਣੀ ਜੋ ਕੌਮ ਵਿੱਚ ਅਕਸਰ ਮੁੱਦਾ ਚੱਲਦਾ ਰਹਿੰਦਾ ਗਾ ਬੇਅਦਬੀ ਦਾ, ਜਾਂ ਆਪਣੇ ਲੋਕ ਕਹਿੰਦੇ ਨੇ ਜੋ ਸਿੱਖ ਅਕਸਰ ਅਕਸਰ ਲੜਦੇ ਰਹਿੰਦੇ ਨੇ ਵੀ ਸਾਡੇ ਲੋਕ ਨੇ ਜਿਹੜੇ ਕਿਸੇ ਹੋਰ ਧਰਮ 'ਚ ਜਾ ਰਹੇ ਨੇ। ਚਲੋ ਉਹ ਬੰਦੇ ਦੀ ਖੁਦ ਦੀ ਆਪਦੀ ਉਹ ਆ, ਕੋਈ ਵੀ ਧਰਮ ਅਪਣਾਉਣਾ ਚਾਹੁੰਦਾ ਉਹਨੂੰ ਇਸ ਚੀਜ਼ ਦੀ ਆਜ਼ਾਦੀ ਹੈਗੀ ਅਤੇ ਸੰਵਿਧਾਨ ਵੀ ਇਹ ਕਹਿੰਦਾ। ਪਰ ਆਪਾਂ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ ਗੁਰੂ ਗ੍ਰੰਥ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਾਰੇ। ਸੋ ਜਦੋਂ ਵੀ ਕਿਸੇ ਵੀ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਮੈਂ ਇਹ 'ਤੇ ਪਹਿਲਾਂ ਹੀ ਬਹੁਤ ਵਾਰੀ ਬੋਲ ਚੁੱਕਿਆ, ਪਰ ਕੋਈ ਵੀ ਇਸ ਚੀਜ਼ 'ਤੇ ਧਿਆਨ ਨਹੀਂ ਦਿੰਦਾ। ਸੋ ਕੋਸ਼ਿਸ਼ ਹੁੰਦੀ ਆ ਵੀ ਹਰੇਕ ਪਾਸੇ ਕੋਸ਼ਿਸ਼ ਕਰੀਏ ਵੀ ਇੱਥੇ ਬੋਲੀਏ, ਇੱਥੇ ਬੋਲੀਏ ਟਾਈਮ ਕੱਢ ਕੇ, ਕਿਉਂਕਿ ਜਿੰਨੀਆਂ ਵੀ ਬੇਅਦਬੀਆਂ ਹੁੰਦੀਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹਦੇ ਵਿੱਚ ਐਸ ਜੀ ਪੀ ਸੀ ਕੁਛ ਨਹੀਂ ਬੋਲਦੀ, ਨਾ ਕੋਈ ਅਕਾਲ ਤਖਤ ਦਾ ਜਥੇਦਾਰ, ਜਿਵੇਂ ਹੁਣ ਅਮ੍ਰਿਤ ਮਹਿਰੋਂ ਬਾਰੇ ਕੋਈ ਨਹੀਂ ਬੋਲਿਆ। ਪਤਾ ਨਹੀਂ ਇਹ ਕਿਉਂ ਇਹ ਚੀਜ਼ ਬਣ ਗਈ ਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਉੱਥੇ ਕੋਈ ਨਹੀਂ ਖੜ੍ਹਦਾ, ਪਰ ਜਦੋਂ ਗੁਰਦੁਆਰੇ ਦਾ ਕੋਈ ਗੱਲੇ ਦੀ ਪੈਸੇ ਦੀ ਗਿਣਤੀ ਹੋਣੀ ਆ, ਕਿਸੇ ਵੀ ਚੀਜ਼ ਦੀ ਗਿਣਤੀ ਹੋਣੀ ਹੈਗੀ, ਜਾਂ ਗੱਲ ਵਾਧੂ ਦੇ ਸਰੋਪੇ ਪਾਉਣ ਦੀ ਆ ਗਈ, ਆਪਦੀ ਵਡਿਆਈ ਕਰਨ ਦੀ ਆ ਗਈ, ਉੱਥੇ ਸਾਰੇ ਮੂਹਰੇ ਹੋਣਗੇ। ਜਾਂ ਕਿਸੇ ਨਾਲ ਕੋਈ ਜਾਤੀਵਾਦ ਕਰਨ ਦੀ ਗੱਲ ਹੋ ਗਈ ਹੈ ਨਾ, ਕਿ ਜਾਤ ਦੀ ਗੱਲ ਹੋ ਗਈ, ਇਹਨੂੰ ਬਰਾਬਰ ਨਹੀਂ ਬਿਠਾਉਣਾ ਵਗੈਰਾ, ਗੁਰਦੁਆਰਿਆਂ 'ਚ ਤੁਸੀਂ ਅਕਸਰ ਦੇਖਦੇ ਹੋ ਪਿੰਡਾਂ ਦੇ ਗੁਰਦੁਆਰੇ 'ਚ ਹੁੰਦਾ, ਉੱਥੇ ਭੱਜ ਭੱਜ ਕੇ ਮੂਹਰੇ ਹੋਣਗੇ। ਪਰ ਇਹੋ ਜਿਹੀ ਜਗ੍ਹਾ 'ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉੱਥੇ ਕੋਈ ਨਹੀਂ ਅੱਗੇ ਆਊਗਾ। ਇਹ ਦੇਖ ਲਿਓ, ਉੱਥੇ ਗੱਲ ਦੱਬ ਦਿੰਦੇ ਨੇ। ਅਤੇ ਜਿੱਥੇ ਗੱਲ ਰਹੀ ਸਿੱਖੀ 'ਚੋਂ ਜੋ ਲੋਕ ਦਿਨੋਂ ਦਿਨ ਡੁੱਬਦੀ ਜਾ ਰਹੀ ਹੈ ਸਾਡੀ ਕੌਮ, ਉਸ ਦਾ ਵੀ ਇਹੀ ਆ ਕਿ ਸਾਡੀ ਕੌਮ ਦਾ ਪ੍ਰਚਾਰ ਦਿਨੋਂ ਦਿਨ, ਸਾਡੀ ਸਿੱਖੀ ਦਾ ਜਿਹੜਾ ਪ੍ਰਚਾਰ ਆ ਉਹ ਘੱਟਦਾ ਜਾ ਰਿਹਾ। ਪਹਿਲੇ ਟਾਈਮ 'ਚ ਕੀ ਸੀ, ਗੁਰੂ ਖੁਦ ਪ੍ਰਚਾਰ ਕਰਦੇ ਰਹੇ ਨੇ, ਗੁਰੂ ਨਾਨਕ ਦੇਵ ਜੀ ਨੇ ਇੰਨੀਆਂ ਉਦਾਸੀਆਂ ਕੀਤੀਆਂ। ਅਤੇ ਮੈਂ ਇਹ ਗੱਲ ਵੀ ਕਲੀਅਰ ਕਰਦਾ ਵੀ ਜੋ ਸਿੱਖ ਧਰਮ ਆ ਉਹ ਸਾਰਿਆਂ ਨੂੰ ਆਜ਼ਾਦੀ ਦਿੰਦਾ ਗਾ, ਸਾਰਿਆਂ ਨੂੰ ਬਰਾਬਰ ਦਿੰਦਾ, ਇਨਸਾਨੀਅਤ ਉਹ ਮੰਨਦਾ ਵੀ ਇਨਸਾਨੀਅਤ ਤੋਂ ਵੱਡੀ ਕੋਈ ਜਾਤ ਜਾਂ ਧਰਮ ਨਹੀਂ ਹੁੰਦੀ, ਨਹੀਂ ਹੁੰਦਾ। ਠੀਕ ਆ ਜੀ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਕ ਪੰਥ ਜ਼ਰੂਰ ਸਜਾਇਆ, ਉਹਨਾਂ ਨੇ ਜਾਤਾਂ ਖਤਮ ਕੀਤੀਆਂ ਸੀ, ਪਰ ਲੋਕਾਂ ਨੇ ਇਸ ਚੀਜ਼ ਨੂੰ ਵੀ ਜਾਤ ਬਣਾ ਤਾ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕੀਤੇ ਸੀ ਸਾਰੇ, ਲੋਕਾਂ ਨੇ ਇਸ ਚੀਜ਼ ਨੂੰ ਵੀ ਜਾਤੀਵਾਦ 'ਚ ਵਾੜ ਲਿਆ। ਸੋ ਜਿਹੜੇ ਇਹ ਧਰਮ ਦੇ ਠੇਕੇਦਾਰ ਬਣੇ ਬੈਠੇ ਨੇ ਕਿ ਨਾ, ਇਹ ਲੋਕਾਂ ਨੇ ਜੋ ਅੰਮ੍ਰਿਤ ਦੀ ਦਾਤ ਆ ਕਿ ਨਾ, ਉਹਦੇ ਵਿੱਚ ਵੀ ਇਹਨਾਂ ਨੇ ਖਿਲਵਾੜ ਕਰਤਾ ਵੀ ਜੋ ਇਹ ਐਸਸੀ ਲੋਕ ਨੇ ਇਹਨਾਂ ਨੂੰ ਅੱਡ ਅੰਮ੍ਰਿਤ ਛਕਾਇਆ ਜਾਵੇ, ਸਾਡੇ 'ਚ ਨਾ ਛਕਾਇਆ ਜਾਏ। ਇਹਨਾਂ ਨੇ ਇੱਥੇ ਵੀ ਉਹ ਨਹੀਂ ਕੀਤਾ।
ਹੁਣ ਜਿੱਥੇ ਗੱਲ ਸਰੋਪਿਆਂ 'ਤੇ ਆ ਜੇ, ਊਈਂ ਬਿਨਾਂ ਮਤਲਬ ਤੋਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੁੰਦੀ, ਜਣੇ ਖਣੇ ਨੂੰ ਸਰੋਪਾ ਪਾਉਂਦੇ ਨੇਗੇ। ਇਹ ਛੋਟਾ ਜਿਹਾ ਕੋਈ ਕੰਮ ਕੀਤਾ ਹੁੰਦਾ ਗੁਰਦੁਆਰੇ ਦਾ, ਊਂ ਆ ਕੇ ਵੜਨ ਸਰੋਪਾ ਜਣੇ ਖਣੇ ਨੂੰ ਚੱਕ ਕੇ ਪਾਤਾ। ਸਰੋਪੇ ਵਾਲੇ ਤਾਂ ਨਾਲੇ ਕੋਈ ਗੱਲ ਵੀ ਨਹੀਂ ਹੁੰਦੀ ਹੁੰਦੀ। ਸੋ ਦੇਖਿਆ ਜਾਵੇ, ਕਹਿੰਦੇ ਇਹ ਗੁਰੂ ਅਮਰਦਾਸ ਜੀ ਨੂੰ ਇੱਕ ਸਾਲ ਮਗਰੋਂ ਸਰੋਪਾ ਮਿਲਦਾ ਸੀ, ਜਿਹੜਾ ਉਹ ਆਪਦੇ ਸਿਰ 'ਤੇ ਲਪੇਟ ਲੈਂਦੇ ਸੀ ਇੱਕ ਸਾਲ ਮਗਰੋਂ। ਜਦੋਂ ਸਾਡੇ ਗੁਰੂ ਨੂੰ ਇੱਕ ਸਾਲ ਮਗਰੋਂ ਸਰੋਪਾ ਮਿਲਦਾ ਸੀ ਇੰਨੀ ਸੇਵਾ ਤੋਂ ਬਾਅਦ, ਤੇ ਫਿਰ ਅਸੀਂ ਕਿਉਂ ਇੰਨੀ ਸਰੋਪੇ ਦੀ ਬੇਅਦਬੀ ਕਰ ਦਿਆਂਗੇ? ਦੇਖੋ, ਸਰੋਪੇ ਦੇ ਲਾਇਕ ਮੈਂ ਮੰਨਦਾ ਵੀ ਕਈਆਂ ਦੇ ਨਹੀਂ ਕੇਸ ਰੱਖੇ ਹੁੰਦੇ, ਉਹ ਵੀ ਲਾਇਕ ਹੁੰਦੇ ਨੇ। ਸੋ ਇਹ ਇਹੋ ਜਿਹੇ ਇਹੋ ਜਿਹੇ ਬੰਦਿਆਂ ਨੂੰ ਸਰੋਪਾ ਪਾਉਂਦੇ ਨੇ ਵੀ ਜਿਹੜਾ ਉਹਦੀ ਕਦਰ ਵੀ ਨਹੀਂ ਕਰਦਾ। ਸੋ ਟਾਈਮ ਬਹੁਤ ਘੱਟ ਹੋਣ ਕਰਕੇ ਕੋਈ ਬ- ਗੱਲਾਂ ਬਹੁਤ ਨੇ ਜਿਹੜੀਆਂ ਮੈਂ ਹਜੇ ਵੀ ਤੁਹਾਡੇ ਨਾਲ ਕਰਨੀਆਂ ਸੀ, ਪਰ ਵਿੱਚ ਵਾਰ-ਵਾਰ ਵਿਘਨ ਆ ਰਹੀ ਹੈਗੀ, ਜਿਸ ਕਰਕੇ ਮੈਨੂੰ ਵੀਡੀਓ ਵਾਰ-ਵਾਰ ਰੋਕਣੀ ਪੈ ਰਹੀ ਹੈ। ਸੋ ਇਸ ਗੱਲ 'ਤੇ ਸਾਰੇ ਵਿਚਾਰ ਜ਼ਰੂਰ ਕਰੋ, ਹੈ ਨਾ, ਇੱਕ ਇਕੱਠੇ ਹੋ ਜਾਓ ਅਤੇ ਸਿੱਖੀ ਦਾ ਪ੍ਰਚਾਰ ਵਧਣਾ ਚਾਹੀਦਾ ਦਿਨੋਂ ਦਿਨ। ਜਿਹੜੇ ਬੱਚੇ ਨੇ ਉਹਨਾਂ ਨੂੰ ਸੰਥਿਆ ਦੇਣੀ ਚਾਹੀਦੀ ਹੈਗੀ ਜ਼ਿਆਦਾ ਤੋਂ ਜ਼ਿਆਦਾ ਗੁਰੂ ਘਰਾਂ ਵਿੱਚ। ਹੁਣ ਤੁਸੀਂ ਇਹ ਦੇਖ ਲਓ ਵੀ ਇਹੋ ਜਿਹਾ ਕੋਈ ਗੁਰਦੁਆਰਾ ਹੋਊ ਜਿੱਥੇ ਕਿਤੇ ਹੋਊਗਾ ਜਿੱਥੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੋਊ, ਗੁਰਬਾਣੀ ਨਾਲ ਜੋੜਿਆ ਦਿੱਤਾ ਜਾਂਦਾ। ਨਹੀਂ ਤਾਂ ਅੱਜ ਕੱਲ੍ਹ ਬੱਚੇ ਵੀ ਇਸ ਚੀਜ਼ ਨਾਲ ਨਹੀਂ ਜੁੜ ਰਹੇ, ਨਾ ਉਹ ਜੋੜ ਰਹੇ ਨੇ ਗੁਰੂ ਘਰਾਂ ਵਿੱਚ। ਜਾਂ ਤਾਂ ਉਹਨਾਂ ਨੂੰ ਪਹਿਲਾਂ ਹੀ ਡਰਾ ਦਿੱਤਾ ਜਾਂਦਾ ਬੱਚਿਆਂ ਨੂੰ ਵੀ ਤੂੰ ਤੂੰ ਐਂ ਹੋ ਜੂ, ਬਾਹ ਹੋ ਜੂ। ਕੋਈ ਗਰੀਬ ਘਰ ਦਾ ਬੱਚਾ, ਉਹਨੂੰ ਉਹਦੇ ਹੱਥੋਂ ਚੌਰ ਸਾਹਿਬ ਗੁਰਦੁਆਰੇ 'ਚ ਖੋਹ ਲੈਤੀ ਜਾਂਦੀ ਆ, ਵਗੈਰਾ ਵਗੈਰਾ। ਇਹ ਆਮ ਆਮ ਹੀ ਅਕਸਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਇਹੋ ਜਿਹੀਆਂ ਘਟਨਾਵਾਂ। ਸੋ ਇਸ ਲਈ ਸਾਨੂੰ ਚਾਹੀਦਾ ਕਿ ਗੁਰਸਿੱਖੀ ਦੀ ਜੋ ਸਾਡੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ, ਪ੍ਰਚਾਰ ਜੋ ਦਿਨੋਂ ਦਿਨ ਵਧਣਾ ਚਾਹੀਦਾ, ਤਾਂ ਕਿਤੋਂ ਸਾਡੇ ਬੱਚੇ ਚੰਗੇ ਪਾਸੇ ਲੱਗਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।